ਬਹੁਤ ਹੀ ਭਾਗਾਂ ਵਾਲਾ ਮਹਿਸੂਸ ਕਰਦਾ ਆਪਦੇ ਆਪ ਨੂੰ, ਕਿਉਂਕਿ ਮੇਰੇ ਬਹੁਤ ਸਤਿਕਾਰਯੋਗ Dr Amanpreet Singh ji ਮੇਰੇ ਇੱਥੋਂ ਦੇ ਜੰਮਪਲ ਨੇ ਜੀ, ਪਰ ਲੁਧਿਆਣੇ ਫਿਰ ਕਦੇ ਕਦੇ ਸਾਡੇ ਕੋਲ ਆਉਂਦੇ ਆ, ਬਹੁਤ ਸਾਨੂੰ ਸਹਿਯੋਗ ਵੀ ਦਿੰਦੇ, ਉਤਸ਼ਾਹ ਵੀ, ਅਸੀਂ ਰਾਏ ਵੀ ਇਹਨਾਂ ਤੋਂ ਲੈਂਦੇ ਹਾਂ। ਅਤੇ ਅੱਜ ਤਾਂ ਸੋਨੇ 'ਤੇ ਸੁਹਾਗਾ ਹੋ ਗਿਆ ਜੀ, ਸਾਡੇ ਨਾਲ ਮੌਜੂਦ ਆ ਜੀ, ਸੇਵਾ ਕੀਤੀ, ਸੇਵਾ ਕਰਾਈ। ਇਸ ਤਰ੍ਹਾਂ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਾਰੇ ਨਗਰ ਨੂੰ ਕਰਦਾ, ਪਿੰਡ ਦੀ ਨੁਹਾਰ ਬਦਲਣੀ ਹੈ, ਪਿੰਡ ਨੂੰ ਸੋਹਣਾ ਸੁੱਚਾ ਬਣਾਉਣਾ ਤਾਂ ਪਹਿਲਾਂ ਤਾਂ ਆਪ ਦਾ ਤਾਲਮੇਲ ਚਾਹੀਦਾ ਜੀ। ਜੇ ਆਪਣਾ ਤਾਲਮੇਲ ਹੈ ਫਿਰ ਸਾਰੀਆਂ ਗੱਲਾਂ ਬਾਤਾਂ ਹੀ ਹੋ ਜਾਂਦੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਪਣੇ ਪਿੰਡ ਢੁੱਡੀ ਵਿਖੇ ਸ਼ਮਸ਼ਾਨ ਘਾਟ 'ਚ ਆਇਆ ਤੇ ਇੱਥੇ ਦੀ ਸਫਾਈ ਕਿਉਂਕਿ ਹਰ ਟਾਈਮ ਚੱਲਦੀ ਰਹਿੰਦੀ ਹੈ। ਸਰਪੰਚ ਸਾਹਿਬ ਸਾਡੇ ਰਾਜਪਾਲ ਸਿੰਘ ਬਰਾੜ, ਇਹਨਾਂ ਦੇ ਜਦੋਂ ਤੋਂ ਸੰਭਾਲਿਆ ਮੋਰਚਾ ਪਿੰਡ ਦੀ, ਕਾਫੀ ਇਹਨਾਂ ਨੇ ਨੁਹਾਰ ਬਦਲਣ ਦੀ ਕੋਸ਼ਿਸ਼ ਕੀਤੀ ਹੈ ਤੇ ਲੋਕਾਂ ਨੇ ਵੀ ਸਹਿਯੋਗ ਬਹੁਤ ਪਾਇਆ। ਮੈਂ ਅਕਸਰ ਵੀਡੀਓ ਇਹਨਾਂ ਦੀ ਵੇਖਦਾ ਰਹਿੰਦਾ ਸੀ, ਅੱਜ ਮੌਕਾ ਮਿਲਿਆ ਤੇ ਮੈਂ ਕਿਹਾ ਇੱਥੇ ਆ ਕੇ ਜਿਹੜਾ ਹੈਗਾ ਹੈ ਇਹਨਾਂ ਨਾਲ ਥੋੜ੍ਹਾ ਜਿਹਾ ਵਕਤ ਬਿਤਾਇਆ ਜਾਵੇ, ਠੀਕ ਹੈ ਨਾ। ਉਹਦੇ 'ਚ ਇਹ ਚੀਜ਼ ਦਾ ਇੱਕ ਤਾਂ ਮੈਨੂੰ ਜੋ ਲੱਗਦਾ ਹੈ ਵੀ ਅਸੀਂ ਸ਼ਹਿਰਾਂ 'ਚ ਰਹਿ ਕੇ ਨਾ ਕਈ ਚੀਜ਼ਾਂ ਨੂੰ ਭੁੱਲ ਜਾਂਦੇ ਹਾਂ। ਉਹ ਹੈ ਕਿ ਜਿਹੜਾ ਆਹ ਵਾਤਾਵਰਨ ਹੈ ਨਾ ਤੇ ਜੋ ਇੱਥੋਂ ਦਾ ਮਾਹੌਲ ਹੈ, ਤੁਹਾਨੂੰ ਅੰਦਰ ਸੰਤੁਸ਼ਟੀ ਦਿੰਦਾ, ਉਹ ਚੀਜ਼ ਨੂੰ ਕਿਤੇ ਨਾ ਕਿਤੇ ਸਾਨੂੰ ਸਮਝਣ ਦੀ ਲੋੜ ਹੈ। ਅਸੀਂ ਬੰਦ ਕਮਰਿਆਂ 'ਚ ਜਿੰਮ ਕਰੀ ਜਾਂਦੇ ਹਾਂ, ਇੱਥੇ ਆ ਕੇ ਮਤਲਬ ਸਫਾਈ ਵੀ ਹੋਈ ਜਾਂਦੀ ਹੈ, ਐਕਸਰਸਾਈਜ਼ ਵੀ ਹੋ ਰਹੀ ਹੈ ਤੁਹਾਡੀ, ਠੀਕ ਹੈ ਨਾ। ਤੁਸੀਂ ਵਾਤਾਵਰਨ ਦੀ ਖੁੱਲ੍ਹੀ ਹਵਾ ਵੀ ਸਾਫ਼ ਲੈ ਰਹੇ ਹੋ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਸਾਨੂੰ ਆਪਦੇ ਪਿਛੋਕੜ ਨਾਲ ਜੋੜਦੀਆਂ ਵੀ ਹੈਗੀਆਂ। ਦੂਜਾ ਜਿਹੜਾ ਇਹ ਸਾਰੇ ਮੈਂਬਰ ਹੈ ਟੀਮ ਇਹਨਾਂ ਦੀ ਸਰਪੰਚ ਸਾਹਿਬ ਦੀ, ਇਹ ਇੱਕ ਦੂਜੇ ਨੂੰ ਸਹਿਯੋਗ ਬਹੁਤ ਕਰਦੇ ਆ, ਜਿਹੜੀ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਅਕਸਰ ਕਈ ਜਗ੍ਹਾ 'ਤੇ ਹੀ ਵੇਖਦੇ ਹਾਂ ਕਿ ਪਿੰਡਾਂ 'ਚ ਸਹਿਯੋਗ ਘੱਟ ਹੁੰਦਾ ਅਤੇ ਜਿੱਥੇ ਫਿਰ ਪਿੰਡ ਮਗਰ ਨੂੰ ਰਹਿ ਜਾਂਦੇ ਆ। ਜਿੰਨਾ ਇਹਨਾਂ ਦਾ ਆਪਸ 'ਚ ਮੈਂ ਦੇਖਿਆ ਤਾਲਮੇਲ ਇੱਕ ਦੂਜੇ ਨਾਲ, ਉਹ ਬਹੁਤ ਸ਼ਲਾਘਾਯੋਗ ਹੈ। ਅਤੇ ਇਹਨਾਂ ਦੇ ਇਕੱਲਾ ਇਹ ਨਹੀਂ ਉਪਰਾਲੇ ਇਹਨਾਂ ਨੇ ਪਿੰਡ 'ਚ ਖੈਰ ਬੜੇ ਕੀਤੇ ਆ, ਬੜੀ ਕੋਸ਼ਿਸ਼ ਆ, ਨਾਲ ਡਿਸਪੈਂਸਰੀ ਵੀ ਨਵੀਂ ਬਣ ਰਹੀ ਹੈਗੀ ਆ, ਹਸਪਤਾਲ ਬਣ ਰਿਹਾ, ਠੀਕ ਹੈ ਨਾ, ਇੱਧਰ ਬੀੜ ਵੀ ਬਣਾਇਆ ਇਹਨਾਂ ਨੇ। ਸੋ ਇਹ ਚੀਜ਼ਾਂ ਮੇਰੇ ਹਿਸਾਬ ਨਾਲ ਕਾਫੀ ਸਾਨੂੰ ਮਿਲ ਜਾਣਗੀਆਂ ਅਤੇ ਮੈਂ ਉਮੀਦ ਕਰਦਾ ਕਿ ਸਾਡੇ ਸਾਰੇ ਹੀ ਨਗਰ ਨਿਵਾਸੀ ਪਿੰਡ ਦੇ ਉਹ ਇਹਨਾਂ ਦਾ ਸਹਿਯੋਗ ਦੇਣਗੇ ਅਤੇ ਤਾਂ ਕਿ ਸਾਡਾ ਪਿੰਡ ਖੁਸ਼ਹਾਲ ਬਣੇ, ਸੋਹਣਾ ਬਣੇ, ਜਿੱਥੇ ਸਭ ਨੇ ਰਹਿਣਾ। ਸੋ ਅੱਜ ਦੀ ਮੇਰੀ ਇਹੀ ਬੇਨਤੀ ਹੈ ਅਤੇ ਉਮੀਦ ਕਰਦਾ ਕਿ ਇਹ ਕੰਮ ਸਾਰੇ ਇਵੇਂ ਹੀ ਚਲਾਉਂਦੇ ਰਹਿਣਗੇ।
ਕਾਵਾਂ ਲਈ ਬਣ ਜਾ ਰੁੱਖ ਸੰਘਣਾ, ਕੋਇਲ ਲਈ ਟਾਹਣੀ ਹੋਵਾਂ ਮੈਂ, ਤੋਤੇ ਲਈ ਚੂਰੀ ਬਣ ਜਾਵਾਂ, ਮੱਛਲੀ ਲਈ ਪਾਣੀ ਹੋਵਾਂ ਮੈਂ।